ਤੁਸੀਂ ਗੱਲ-ਗੱਲ ਤੋਂ ਪਲਟ ਰਹੇ ਹੋ ਗੱਲ-ਗੱਲ ਤੋਂ ਤੁਸੀਂ ਆਪਦੀਆਂ ਕਈਆਂ ਗੱਲਾਂ ਦੇ ਬਿਲਕੁਲ ਉਲਟ ਦਿਸ਼ਾ ਦੇ ਵਿੱਚ ਚੱਲ ਰਹੇ ਹੋ ਤਾਂ ਕਿਉਂ ਨਾ ਲੋਕ ਸਵਾਲ ਪੁੱਛਣ ਕਿ ਭਾਈ ਤੁਸੀਂ ਗੱਲ ਕੀ ਕੀਤੀ ਸੀ ਤੁਸੀਂ ਕਿਹਾ ਸੀ ਕਿ ਸਰਕਾਰ ਸੱਠਾਂ 'ਚੋਂ ਚੱਲੇਗੀ ਤੁਸੀਂ ਕਿਹਾ ਸੀ ਕਿ ਅਸੀਂ ਲੀਡਰ ਨਹੀਂ ਅਸੀਂ ਤੁਹਾਡੇ ਸੇਵਾਦਾਰ ਹੋਵਾਂਗੇ ਤੁਸੀਂ ਕਿਹਾ ਸੀ ਕਿ ਅਸੀਂ ਵੱਡੇ ਵੱਡੇ ਕਾਫਲੇ ਲੈ ਕੇ ਨਹੀਂ ਜਾਵਾਂਗੇ ਅਸੀਂ ਕਿਸੇ ਤਰ੍ਹਾਂ ਦਾ ਜਿਹੜਾ ਇਹਨਾਂ ਨੇ ਕਲਚਰ ਚਲਾ ਰੱਖਿਆ ਹੈ ਵੀਆਈਪੀ ਅਸੀਂ ਉਹ ਵੀਆਈਪੀ ਕਲਚਰ ਨੂੰ ਖਤਮ ਕਰਾਂਗੇ ਕੀ ਅੱਜ ਉਹ ਵੀਆਈਪੀ ਕਲਚਰ ਬੰਦ ਹੋਇਆ ਜਿਸ ਦਿਨ ਤੁਸੀਂ ਸ਼ਾਦਲੀ ਚ ਆਏ ਪੁਰਸਦੀਆਂ ਧਾਰਾਂ ਦੇ ਨਾਲ ਆਏ ਤੇ ਤੁਹਾਡੇ ਤੋਂ ਹੀ ਸਵਾਲ ਪੁੱਛਨੇ ਸੀ ਕਿਉਂਕਿ ਤੁਸੀਂ ਕਿਹਾ ਸੀ ਕਿ ਭਈ ਇਹਨਾਂ ਲੀਡਰਾਂ ਨੂੰ ਸਵਾਲ ਪੁੱਛੋ ਤੁਹਾਡੇ ਕਿਸੇ ਨੇ ਇੱਟ ਨਹੀਂ ਮਾਰੀ ਕਿਸੇ ਨੇ ਰੋੜਾ ਨਹੀਂ ਮਰਿਆ ਤੁਹਾਨੂੰ ਸਵਾਲ ਪੁੱਛਣ ਵਾਸਤੇ ਕਿਸਾਨ ਆਏ ਸੀ ਤੇ ਤੁਸੀਂ ਕਿਸਾਨ ਕੁੱਟੇ ਕਿਸਾਨਾਂ ਦੇ ਸੱਟਾਂ ਮਾਰੀਆਂ ਇੱਥੇ ਨਹੀਂ ਗੱਲ ਮੁੱਕਦੀ ਤੁਸੀਂ ਕਹਿੰਦੇ ਇਹ ਗੁੰਡਾ ਰਾਜ ਖਤਮ ਕਰਨਾ ਹੈ ਤੇ ਕੁਝ ਦਿਨ ਪਹਿਲਾਂ ਤੁਹਾਡੇ ਫਟੇਗੜ ਸਾਹਿਬ ਤੋਂ ਐਮਐਲਏ ਸਰਹੰਤ ਤੋਂ ਜਿਹੜੇ ਐਮਐਲਏ ਵੀਰ ਨੇ ਉਹਦੇ ਤੋਂ ਕੁਝ ਸਵਾਲ ਪੁੱਛਣ ਲਈ ਲੋਕ ਇਕੱਠੇ ਹੋਏ ਤੇ ਤੁਹਾਡੇ ਐਮਐਲਏ ਨੇ ਉੱਥੇ 4-500 ਤੁਹਾਡਾ ਸਮਰਥਕ ਕਹਾ ਜਾਂ ਗੁੰਡਾਗਰਦੀ ਵਾਲਾ ਕਹਾ ਉਹ ਬੰਦੇ ਇਕੱਠੇ ਕੀਤੇ ਉੱਥੇ ਪਿੰਡ ਸਾਰਾ ਵਿਰੋਧ ਕਰ ਰਿਹਾ ਹੈ ਪਿੰਡ ਸਾਰਾ ਸਵਾਲਾਂ ਦੇ ਘੇਰੇ 'ਚ ਲਿਆਉਣਾ ਚਾਹ ਰਿਹਾ ਹੈ ਪਰ ਤੁਸੀਂ ਉੱਥੇ ਆਪਦਾ 4-500 ਗੁੰਡਾ ਬੁਲਾ ਕੇ ਕੀ ਫਿਰ ਇਹਨੂੰ ਇੱਕ ਕਈ ਇਹਨੂੰ ਗੁੰਡਾ ਰਾਜ ਕਹੀਏ ਜਾਂ ਇਹਦਾ ਬਦਲਾ ਆ ਗਿਆ ਕਹੀਏ ਫਰਕ ਤਾਂ ਕੋਈ ਨਹੀਂ ਗੱਲ ਤਾਂ ਉਹੀ ਹੈ ਲੋਕ ਸਵਾਲ ਕੀ ਪੁੱਛਣਾ ਚਾਹੁੰਦੇ ਸੀ ਮੈਂ ਦੱਸਦਾ ਹਾਂ ਭਗਵੰਤ ਮਾਨ ਜੀ ਤੁਹਾਡੀਆਂ ਹਜ਼ਾਰਾਂ ਸਿਕਤਾਂ ਪਈਆਂ ਨੇ ਜਿਹੜੀਆਂ ਪੋਲੀਟੀਕਲ ਲੋਕਾਂ ਦੇ ਖਿਲਾਫ ਨੇ ਜਿਹੜੀਆਂ ਪੁਲਿਸ ਦੀਆਂ ਗੁੰਡਾਗਰਦੀ ਤੇ ਤੱਕੇਸ਼ਾਹੀ ਦੇ ਖਿਲਾਫ ਨੇ ਟੀਚਰਾਂ ਦੇ ਜਿਸ ਤਰ੍ਹਾਂ ਦੇ ਸਰਕਾਰਾਂ ਦੇ ਢਿੱਲੇ ਪ੍ਰਬੰਧਾਂ ਦੇ ਚੱਲਦੇ ਆਂ ਟੀਚਰਾਂ ਦਾ ਸਕੂਲਾਂ ਦਾ ਬੁਰਾ ਹਾਲ ਹੋਇਆ ਤੇ ਤੁਸੀਂ ਉਲਟਾ ਟੀਚਰਾਂ ਦੇ ਤੇ ਸਿਕਿੱਟਾਂ ਬਣਾਉਂਦੇ ਰਹੇ ਡਾਕਟਰਾਂ ਦੇ ਸਿਕਿੱਟਾਂ ਬਣਾਈਆਂ ਬੱਸਾਂ ਦੇ ਕਨੈਕਟਰ ਤੇ ਡਰਾਈਵਰਾਂ ਦੇ ਸਿਕਿੱਟਾਂ ਬਣਾਈਆਂ ਤੁਹਾਨੂੰ ਜਿਹੜਾ ਤੁਸੀਂ ਉਹ ਕਰਦੇ ਰਹੇ ਉਹਨਾਂ ਦੇ ਵਿੱਚੋਂ ਜਿਹੜਾ ਤੁਸੀਂ ਪੋਲੀਟਿਕਲ ਲੋਕਾਂ ਦੇ ਸਿਕਿੱਟਾਂ ਬਣਾਉਂਦੇ ਰਹੇ ਹੋ ਤੇ ਲੋਕ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦੇ ਸੀਗੇ ਕਿ ਜਿਹੜਾ ਗੁਰਲਾਲ ਘਨੌਰ ਹੈ ਉਹਦੇ ਬਿਲਕੁਲ ਹਮਾਇਤਿਆਂ ਦੇ ਕੋਲੋਂ ਟਰਾਲੀਆਂ ਫੜੀਆਂ ਗਈਆਂ ਤੇ ਤੁਹਾਡੀ ਪੁਲਿਸ ਨੇ ਕੀ ਕੀਤਾ ਉਹਨਾਂ ਦੇ ਮੁਕੱਦਮਾ ਦਰਜ ਕਰਨ ਦੀ ਬਜਾਏ ਉਲਟਾ ਜਿਹੜੇ ਬੰਦਿਆਂ ਨੇ ਉਹਨਾਂ ਟਰਾਲੀਆਂ ਨੂੰ ਆਈਡੈਂਟੀਫਾਈ ਕੀਤਾ ਜਿਨ੍ਹਾਂ ਟਰਾਲੀਆਂ ਨੂੰ ਜਾ ਕੇ ਨਿਸ਼ਾਨਦੇਹੀ ਕਰਵਾਈ ਹੈ ਕਿ ਆਹ ਖੜੀਆਂ ਟਰਾਲੀਆਂ ਪਰ ਛਾਉਣਾ ਬੰਦਿਆਂ ਤੇ ਹੋਇਆ ਕਿ ਇਹਨੂੰ ਗੁੰਡਾਗਰਦੀ ਨਾ ਕਹੀਏ ਕੀ ਤੁਸੀਂ ਆਪਦੇ ਗੁਰਲਾਲ ਘਣੌਰ ਦੇ ਖਰਾਬ ਕਾਰਵਾਈ ਕੀਤੀ ਇਹ ਸਵਾਲ ਪੁੱਛਨੇ ਲੋਕਾਂ ਨੇ ਤੱਕ ਬੁਛਦਾ ਹੀ ਰਹਿਣਗੇ ਜਿੰਨੀ ਦੇਰ ਤੱਕ ਤੁਸੀਂ ਇਸ ਇਹਨਾਂ ਰਾਹਾਂ ਤੇ ਚੱਲਦੇ ਰਹੋਗੇ ਹੁਣ ਤੁਹਾਡੇ ਐਮਐਲਏ ਸਹਿਮਾਨ ਨੇ ਜਿਹੜੇ ਲੋਕਾਂ ਨਾਲ ਲੜਾਈ ਵਧਦੇ ਆ ਕਿ ਸਾਨੂੰ ਸਵਾਲ ਕਿਉਂ ਪੁੱਛਦੇ ਹਾਂ ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ ਹੈ ਕਿ ਇਹ ਸਵਾਲ ਪੁੱਛਣਾ ਬਣਦਾ ਨਹੀਂ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਵੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟਾਂ ਪਾ ਕੇ 92 ਐਮਐਲਏ ਜਿੱਤਾਂ ਕੇ ਦਿੱਤੇ ਹੋਣ ਔਰ ਉਹਨਾਂ ਹੀ ਲੋਕਾਂ ਦਾ ਸਮਾਨ ਤੁਹਾਡੀ ਪੁਲਿਸ ਨਾਲ ਹਜ਼ਾਰ-ਹਜ਼ਾਰ 15-1500 ਰੁਪਿਆ ਲੈ ਕੇ AC, ਵਾਸ਼ਿੰਗ ਮਸ਼ੀਨਾਂ, ਕੂਲਰ ਇਹ ਚੀਜ਼ਾਂ ਚੁਕਾ ਰਹੀ ਹੋਵੇ। ਇਹ ਚੁਕਾਈਆਂ ਗਈਆਂ। ਖਰੀਦਾਂ ਚੁਕਾਈਆਂ ਗਈਆਂ। ਈਵਨ ਕੇ ਗੈਸ ਚੁੱਲ੍ਹੇ ਚੁਕਾਏ ਗਏ, ਸਲੰਡਰਾਂਆਂ ਤੇ ਕੰਨ ਟਰਾਲੀਆਂ ਭਾ ਕੇ ਪੁਲਿਸ ਲੈ ਗਈ। ਹਰ ਟਰਾਲੀ ਦੇ ਵਿੱਚ ਘਰ ਦਾ ਪੂਰਾ ਸਮਾਨ ਸੀ ਤੇ 700 ਟਰਾਲੀਆਂ ਸੀ ਕੱਲੇ ਖਨੌਰੀ ਬਾਰਡਰ ਤੇ। ਸਾਡੀ ਜਥੇਬੰਦੀ ਦੀ ਹਾਲਾਂਕਿ ਬਾਕੀ ਜਿਹੜੇ ਮੇਰੇ ਸਾਥੀ ਸੀ ਉੱਥੇ ਇਹ ਦੂਸਰੀਆਂ ਜਥੇਬੰਦੀਆਂ ਉੱਥੇ ਕੋਟ ਬੁੱਡਾ ਜੀ ਬੈਠੇ ਸੀ ਉੱਥੇ ਖੋਸਾ ਸਾਹਿਬ ਬੈਠੇ ਸੀ ਉੱਥੇ ਭੰਗੂ ਸਾਹਿਬ ਬੈਠੇ ਸੀ ਉੱਥੇ ਸਾਰੀਆਂ ਹਰਿਆਣੇ ਦੀਆਂ ਜਥੇਬੰਦੀਆਂ ਬੈਠੀਆਂ ਸੀ ਉੱਥੇ ਹੋਰ ਤਾਂ ਇਹ ਕਹਿਣ ਤੋਂ ਬਾਅਦ ਬਹੁਤ ਸਾਰੀਆਂ ਜਥੇਬੰਦੀਆਂ ਉੱਥੇ ਬੈਠੀਆਂ ਸੀ ਸਾਰੀਆਂ ਜਥੇਬੰਦੀਆਂ ਦੀਆਂ ਇਹ ਟਰਾਲੀਆਂ ਅਗਰ ਲਾਉਣੇ ਆ ਤਾਂ 800 ਤੋਂ ਉੱਪਰ ਟਰਾਲੀਆਂ ਸੀ ਉੱਥੇ ਉਹਨਾਂ ਟਰਾਲੀਆਂ ਦਾ ਹਰ ਇੱਕ ਦਿਵਸ ਸਮਾਂਸੀ ਤੇ ਤੁਸੀਂ ਉਹ ਸਾਰੇ ਦਾ ਸਾਰਾ ਸਮਾਨ ਸਾਡਾ ਤੁਹਾਡੀ ਪੁਲਿਸ ਦੀ ਗੁੰਡਾ ਕਰਦੀ ਨਾ ਖੁਰਦਬੰਦ ਹੋਇਆ ਤੇ ਕੀ ਫਿਰ ਤੁਸੀਂ ਮੁੱਖ ਮੰਤਰੀ ਵਾਲੀ ਜ਼ਿੰਮੇਵਾਰੀ ਨਿਭਾਈ ਅਗਲੀ ਗੱਲ ਲੋਕਾਂ ਦਾ ਸਵਾਲ ਹੈ ਕਿ ਜਿੰਦਗੀ ਜੇ ਕਦੇ ਨਹੀਂ ਹੋਇਆ ਜਦੋਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜਾਈ ਮੀਟਿੰਗਾਂ ਦੇ ਦੌਰ ਦੇ ਚੱਲਦੇ ਆ ਕੋਈ ਵੀ ਸਰਕਾਰ ਮੀਟਿੰਗਾਂ ਦਾ ਦੌਰ ਜਦੋਂ ਸ਼ੁਰੂ ਹੋਵੇ ਉਦੋਂ ਮੋਰਚਾ ਤੇ ਹਮਲਾ ਕਰੇ ਆਗੂਆਂ ਨੂੰ ਗ੍ਰਿਫਤਾਰ ਕਰੇ ਪਹਿਲੀ ਵਾਰੀ ਤੁਹਾਡੀ ਸਰਕਾਰ ਤੋਂ ਹੋਇਆ ਮੈਂ ਕਹਿੰਦਾ ਦੂਜਿਆਂ ਨਾਲ ਵਾਕਿਆ ਹੀ ਗੱਲ ਹੈ ਤੁਸੀਂ ਕਹਿੰਦੇ ਸੀ ਕਿ ਗੇ ਦੂਜਿਆਂ ਨਾਲੋਂ ਵੱਖਰਾ ਰਾਜਦਿਆਂ ਜਾਂ ਵਾਕਿਆ ਵੱਖਰਾ ਰਾਜ ਹੈ ਦੂਜਿਆਂ ਤੋਂ ਤਾਂ ਇਹ ਨਹੀਂ ਹੋਇਆ ਕਦੇ ਉਹਨਾਂ ਨੇ ਤਾਂ ਕਦੇ ਨਹੀਂ ਕੀਤਾ ਇਹ ਕੰਮ ਸੂਸਵਾਲ ਨੇ ਜਿਹੜੇ ਲੋਕਾਂ ਦੇ ਇਹਨਾਂ ਸਵਾਲਾਂ ਦੇ ਜਵਾਬ ਐ ਉਹ ਜਿਹੜਾ ਸਮਾਨ ਗਵਾਚਿਆ ਜਾਂ ਇਹਨਾਂ ਨੇ ਤੁਹਾਡੇ ਪੁਲਿਸ ਮੁਲਾਜ਼ਮਾਂ ਨੇ ਗੁੰਡਾ ਕਰਦੀ ਅਧਿਕਾਰੀਆਂ ਨੇ ਕੀ ਕੀਤੀ ਉਹਨਾਂ ਦਾ ਇਨਸਾਫ ਦੇਣ ਦੀ ਬਜਾਏ ਜਦੋਂ ਲੋਕ ਇਨਸਾਫ ਮੰਗਣ ਵਾਸਤੇ ਤੁਰੇ ਤਾਂ ਤੁਸੀਂ ਹੱਤਾਂ ਹੱਤਾਂ ਫੇਰ ਲੋਕਾਂ ਨੂੰ ਫੜ ਕੇ ਜਿਨ੍ਹਾਂ ਚ ਰੱਖਿਆ ਦੇ ਲੋਕ ਕੁੱਟੇ ਇਦਾਂ ਮਤਲਬ ਗੁੰਡਾਗਰਦੀ ਕਰ ਰਿਹਾ ਤੇਰਾ ਐਸਐਚਓ ਤੇਰਾ ਐਸਐਸਪੀ ਕੀ ਕੰਟਰੋਲ ਕਰ ਰਹੇ ਹੋ ਤੁਸੀਂ ਤੇ ਜੇਕਰ ਉਹਨਾਂ ਦੀ ਪੈਟ ਸ਼ਿਫਟ ਪਾ ਰਹੇ ਹੋ ਤਾਂ ਕੀ ਬਣਿਆ ਤੁਹਾਡੀਆਂ ਉਹਨਾਂ ਸਿੱਟਾਂ ਦਾ ਜਿਹੜੀਆਂ ਬਹੁਤ ਸਾਰੀਆਂ ਤੋਂ ਗਿਸ ਸਿੱਟਾਂ ਨੂੰ ਉਹ ਉਹ ਕਿੰਨਾ ਦਾ ਕੀ ਕਰਦੇ ਬਤਾ ਕੀ ਬਣਿਆ ਤੁਹਾਡੀਆਂ ਉਹਨਾਂ ਸਿੱਟਾਂ ਦਾ ਸੋ ਮੇਰਾ ਗੱਲ ਕਰਨ ਦਾ ਪਾਵੇ ਹੈ ਸਤਿਕਾਰਯੋਗ ਮੁੱਖ ਮੰਤਰੀ ਜੀ ਮੈਂ ਇੱਕ ਕੱਲ ਹੋਰ ਤੁਹਾਡੇ ਧਿਆਨ ਚ ਲਿਆ ਰਿਹਾ ਆ ਕੁਝ ਦਿਨ ਪਹਿਲਾਂ ਫਰੀਦਕੋਟ ਜ਼ਿਲ੍ਹੇ ਦਾ ਇੱਕ ਪਿੰਡ ਚਹਿਲ ਦੀ ਉੱਥੋਂ ਦਾ ਇੱਕ ਨੌਜਵਾਨ ਮੁੰਡਾ ਅਰਸ਼ਦੀ ਅਗਨੀ ਵੀਰ ਸ਼ਹੀਦ ਹੋਇਆ ਹੈ ਜਾ ਕੇ ਮਾਂ ਨੂੰ ਦੇਖੋਗਾ ਆਪਣਾ ਉਹਦਾ ਹਾਲ ਕੀ ਹੈ ਪਿਤਾ ਦਾ ਹਾਲ ਦੇਖੋਗਾ ਬਲਾਕੀ ਹੈ ਤੇ ਬਿਲਕੁਲ ਉਸ ਉਹਦੀ ਉਹਦਾ ਜਿਸ ਦਿਨ ਸੰਸਕਾਰ ਹੋਇਆ ਉਸ ਤੋਂ ਦੂਸਰੇ ਦਿਨ ਬੀਬਾ ਜੀ ਮੋਰ ਪ੍ਰੀਤ ਕਾਰ ਸਾਡੇ ਲਈ ਤਾਂ ਧੀਆਂ ਦੇ ਸਮਾਨ ਹੈ ਵੈਸੇ ਤਾਂ ਤੁਹਾਡਾ ਵੀ ਜਿੰਦਗੀ ਦਾ ਤਜਰਬਾ ਬਹੁਤ ਹੋ ਗਿਆ ਮੇਰੀ ਤੇ ਤੁਹਾਡੀ ਉਮਰ ਦਾ ਕੋਈ ਬਾਲਾ ਫਰਕ ਨਹੀਂ ਹੋਣਾ ਕੀ ਕਦੇ ਹੁੰਦਾ ਲੋਕ ਤਾਂ ਇਹ ਕਰਦੇ ਹੁੰਦੇ ਆ ਕਿ ਜੇਕਰ ਪਿੰਡ ਦੇ ਵਿੱਚ ਕੋਈ ਦੁਖਾਤ ਵਾਪਰ ਜੇ ਔਰ ਦੂਜੇ ਘਰੇ ਪਿੰਡ 'ਚ ਬੇਟੇ ਦਾ ਜਨਮ ਹੋਇਆ ਹੋਵੇ ਤੇ ਲੋਕ ਆਪਦੇ ਘਰੇ ਬੇਟੇ ਦੇ ਜਨਮ ਦੀ ਖੁਸ਼ੀ ਨਹੀਂ ਮਨਾਉਂਦੇ ਤੇ ਤੁਸੀਂ ਕਿਸ ਗੱਲ ਦੀ ਖੁਸ਼ੀ ਮਨਾਉਣ ਲੱਗੇ ਹੋ ਜਸ਼ਨ ਦੀਪ ਕਰਕੇ ਜਸ਼ਨ ਜੀਤ ਵਰਗੇ ਪ੍ਰੋਗਰਾਮ ਕਰਨਾ ਮੈਂ ਕਿਹਾ ਠੀਕ ਹੈ ਨਾਰਮਲ ਹਾਲਾਤਾਂ ਦੇ ਵਿੱਚ ਇਹ ਹੋ ਜਾਏ ਕੋਈ ਦਿੱਕਤ ਨਹੀਂ ਲੇਕਿਨ ਜਿਨ੍ਹਾਂ ਨੇ ਤੁਹਾਨੂੰ ਜਸ਼ਨ ਜੀਤ ਮਨਾਉਣ ਦੇ ਕਾਬਲ ਬਣਾਇਆ ਉਹਦਾ ਤਾਂ ਸਿਵਾ ਬਲੀ ਜਾਂਦਾ ਹੈ ਉਹਦੀ ਮਾਣ ਤਾਂ ਡੋਪੇ ਜਾਂਦੇ ਆ ਤੇ ਤੁਸੀਂ ਇਹ ਕਰ ਰਹੇ ਹੋ ਕਿ ਇਹ ਸਵਾਲ ਜਵਾ ਸਵਾਲ ਲੋਕ ਪੁੱਛਣਗੇ ਨਹੀਂ ਹਨ ਜਦੋਂ ਇਹ ਸਵਾਲ ਪੁੱਛਦੇ ਨੇ ਤੁਹਾਡੇ ਐਮਐਲਏ ਅੱਗ ਭੂਲਾ ਹੋ ਜਾਂਦੇ ਆ ਕਿ ਸਾਥੋਂ ਇਹ ਸਵਾਲ ਕਿਉਂ ਪੁੱਛੇ ਜਾ ਰਿਹਾ ਭਾਈ ਪੁੱਛਣਗੇ ਲੋਕ ਇਹ ਸਵਾਲ ਪੁੱਛਣਾ ਹੀ ਹੋਗਾ ਮੈਂ ਅਗਲਾ ਸਵਾਲੇ ਪੁੱਛਣਾ ਚਾਹਣਾ ਤੁਸੀਂ ਇੱਕ ਲੈ ਕੇ ਆ ਰਹੇ ਹੋ ਤੁਸੀਂ ਨਾ ਦੇ ਰਹੇ ਹੋ ਸਿੱਖਿਆ ਕ੍ਰਾਂਤੀ ਸਿੱਖਿਆ ਕ੍ਰਾਂਤੀ ਦਾ ਮਤਲਬ ਕੀ ਹੁੰਦਾ ਹੈ ਕਿ ਸਿੱਖਿਆ ਦੇ ਵਿੱਚ ਵਿਦਿਆ ਦੇ ਵਿੱਚ ਕ੍ਰਾਂਤੀ ਲਾਉਣੀ ਹਰ ਇੱਕ ਬੱਚੇ ਨੂੰ ਵਿਦਿਆ ਪ੍ਰੋਵਾਈਡ ਕਰਵਾਉਣੀ ਤੇ ਜੇਕਰ ਇਹਨੂੰ ਵੇਖੀਏ ਲਗਭਗ 40% ਦੇ ਕਰੀਬ ਸਾਡੇ ਸਕੂਲਾਂ ਦੇ ਵਿੱਚ ਹੈੱਡ ਟੀਚਰ ਨਹੀਂ ਹੈ ਮੁੱਖ ਅਧਿਆਪਕ ਨਹੀਂ ਰਾਜ ਤੁਹਾਡਾ ਮੁੱਖ ਮੰਤਰੀ ਜੀ ਤੇ ਜੇ ਉਹ ਹੈ ਨਹੀਂ ਗਏ ਫਿਰ ਤੁਸੀਂ ਮੈਨੂੰ ਐਂ ਅੰਦਾਜ਼ਾ ਲਾ ਕੇ ਦੱਸੋ ਫਿਰ ਉੱਥੇ ਸਿੱਖਿਆ ਦੀ ਕ੍ਰਾਂਤੀ ਕੀ ਆ ਰਹੀ ਹੋਵੇਗੀ ਅੱਜ ਮੇਰੇ ਪਿੰਡ ਦੇ ਵਿੱਚ ਤੁਹਾਡੇ ਐਮਐਲਏ ਨੇ ਆਉਣਾ ਹੈ ਪ੍ਰਾਇਮਰੀ ਸਕੂਲ ਚ ਆਉਣਾ ਹੈ ਉੱਥੇ ਪਰਮਾਨੈਂਟ ਟੀਚਰ ਨਹੀਂ ਤੇ ਇੱਕ ਪੁਰਾਣੀ ਕੰਧ ਡਿੱਗੀ ਸੀ ਉਹ ਕੰਧ ਨੂੰ ਰਿਪੇਅਰ ਕੀਤਾ ਜੇ ਉਹਦਾ ਅੱਜ ਉਹਨੂੰ ਘਾਟਣ ਕਰਨ ਆ ਰਹੇ ਯਾਰ ਉਹਨੂੰ ਘਾਟਣ ਉਹਨਾਂ ਚੀਜ਼ਾਂ ਦਾ ਹੁੰਦਾ ਜਿਹੜੀ ਚੀਜ਼ ਨਵੀਂ ਬਣੀ ਹੋਵੇ ਨਵਾਂ ਕੀ ਬਣਾ ਕੇ ਦਿੱਤਾ ਸਕੂਲ ਨੂੰ ਤੁਸੀਂ ਕੋਈ ਕਮਰੇ ਪਾ ਕੇ ਦਿੱਤੇ ਆ ਕੋਈ ਨਵੀਂ ਬਿਲਡਿੰਗ ਖੜੀ ਕਰਤੀ ਟੀਚਰ ਉੱਥੇ ਹੈ ਨਹੀਂ ਪ੍ਰਬੰਧ ਉੱਥੇ ਹੈ ਨਹੀਂ ਤੁਹਾਡਾ ਕੋਈ ਤੇ ਇਹਨੂੰ ਇਹਨੂੰ ਤੁਸੀਂ ਨਾਂ ਦੇ ਰਹੇ ਹੋ ਕਿ ਇਹ ਕੰਧ ਕੱਢ ਕੇ ਤੁਸੀਂ ਇਹ ਸਮਝ ਨਹੀਂ ਹੋ ਤੇ ਸਿੱਖਿਆ ਕ੍ਰਾਂਤੀ ਆ ਗਈ ਤੁਸੀਂ ਜਾਣਦੇ ਹੋ ਨਾ ਰਵਿੰਦਰ ਨਾਲ ਆਟਾ ਗੋਰ ਬੜਾ ਉਹ ਕਿੱਥੇ ਪੜਿਆ ਸੀ ਭਲਾ ਉਹ ਕਿੱਡੀਆਂ ਕੁ ਮਤਲਬ ਬਿਲਡਿੰਗਾਂ ਵਾਲੇ ਸਕੂਲ ਚ ਪੜਿਆ ਸੀ ਉਹ ਤਾਂ ਦਰੱਖਤਾਂ ਦੇ ਥੱਲੇ ਪੜ ਕੇ ਐਡਾ ਵੱਡਾ ਚਿੰਤਕ ਬਣਿਆ ਤੇ ਸੋ ਉਹਨਾਂ ਬੱਚਿਆਂ ਨੂੰ ਮੇਰਾ ਕਹਿਣ ਦਾ ਪਾਵੇ ਹੈ ਕਿ ਬਿਲਡਿੰਗਾਂ ਦੀ بجائے ਇਹਨਾਂ ਕੰਧਾਂ ਦੀ بجائے ਇਨਾ ਇਨਾ ਟਾਇਲਟਾਂ ਜੋ ਨਿਗਰੰਤੀ ਨਿਕਲਨੀ ਕ੍ਰਾਂਤੀ ਨਿਕਲਨੀ ਕਿ ਟੀਚਰ ਚੋਂ ਅਗਰ ਟੀਚਰ ਪ੍ਰੋਵਾਈਡ ਕਰਵਾਓਗੇ ਤਾਂ ਕ੍ਰਾਂਤੀ ਬਣੇਗੀ ਫਿਰ ਇਹ ਪ੍ਰੋਗਰਾਮ ਤੁਸੀਂ ਚਲਾ ਰਹੇ ਹੋ ਬੱਚਿਆਂ ਦੇ ਬੱਚੇ ਵਿਚਾਰੇ ਤੁਹਾਡੇ ਟੀਚਰ ਭੇਜਦੇ ਆ ਘਰਾਂ 'ਚ ਉਹ ਕਹਿੰਦੇ ਨੇ ਕਿ ਆਪਾਂ ਸਕੂਲ ਦੇ ਅੰਦਰ 30 ਲਾਉਣੀਆਂ ਮੈਨੂੰ ਇਹ ਦੱਸਿਓ ਇਹ ਸਕੂਲ 30 ਲਾਉਣ ਵਾਸਤੇ ਹੁੰਦੇ ਆ ਸਕੂਲ 30 ਲਾਉਣ ਵਾਸਤੇ ਹੁੰਦੇ ਆ ਇਹ ਸਕੂਲ ਬੱਚਿਆਂ ਨੂੰ ਪੜਾਉਣ ਲਈ ਹੁੰਦੇ ਆ ਇਹ ਗੱਲ ਦਾ ਜਵਾਬ ਦਿਓ ਮੁੱਖ ਮੰਤਰੀ ਜੀ ਸੋ ਮੇਰਾ ਕਹਿਣ ਦਾ ਭਾਵ ਇਹ ਹੈ ਤੇਰੇ ਐਮਐਲਏ ਦੇ ਦੇਣ ਕਿ ਕੀ ਉਹ ਗੁਰਲਾਲ ਘਨੌਰ ਦੀ ਇਸ ਹਰਕਤ ਦੇ ਨਾਲ ਸਹਿਮਤ ਨੇ ਜੇ ਸਹਿਮਤ ਆ ਤਾਂ ਫਿਰ ਕਿਉਂ ਨਾ ਲੋਕ ਸਵਾਹ ਕਰਨ ਤੁਹਾਡੇ ਤੇ ਤੇ ਉਹਨਾਂ 'ਚੋ ਕਿਸੇ ਵੀ ਐਮਐਲਏ ਨੇ ਕਿਸੇ ਤੁਹਾਡੀ ਪਾਰਟੀ ਨੇ ਗੁਰਲਾਲ ਘਨੌਰ ਦੇ ਖਿਲਾਫ ਕੋਈ ਅਜੰਡਾ ਲੈ ਕੇ ਆਂਦਾ ਤੁਸੀਂ ਸਾਡੇ ਦੇ ਉੱਤੇ ਧੋਖੇ ਨਾਲ ਮੋਰਚਾ ਚੁਕਾਇਆ ਤੇਰੇ ਐਮਐਲਏ ਨੇ ਇਕੱਠੇ ਹੋ ਕੇ ਤੇਰੇ ਤੇ ਸਵਾਲ ਕੀਤਾ ਸਰਕਾਰ ਤੇ ਕਿ ਆਪਾਂ ਗਲਤ ਕੀਤਾ ਤੁਸੀਂ ਦਾ ਅਹਿਸਾਸ ਕੀਤਾ ਨਹੀਂ ਕੀਤਾ ਤਾਂ ਫਿਰ ਲੋਕ ਕਿਉਂ ਨਾ ਐਮਐਲਏ ਨੂੰ ਘੇਰ ਕੇ ਸਵਾਲ ਪੁੱਛਣ ਇਹ ਲੋਕਾਂ ਦੇ ਸਵਾਲ ਨੇ ਲੋਕੇ ਪੁੱਛਣਗੇ ਬਹੁਤ سارے ਸਵਾਲ ਨੇ ਜਿਹੜੇ ਪੁੱਛਣੇ ਆ ਲੋਕਾਂ ਨੇ ਯਾਰ ਇੱਕ ਅੰਦਾਜ਼ਾ ਲਾ ਕੇ ਦੇਖੋ ਇੱਕ ਅਗਨੀਵੀਰ ਜਾਂ ਸਾਡਾ ਫੌਜ ਦਾ ਜਵਾਨ ਤੁਹਾਨੂੰ ਕਾਇਮ ਰੱਖਣ ਲਈ ਭਾਰਤ ਨੂੰ ਕਾਇਮ ਰੱਖਣ ਦੇ ਲਈ ਸ਼ਹਾਦਤ ਤੇ ਖੜਾ ਹੈ ਪਤਾ ਨਹੀਂ ਕਿਹੜੇ ਵੇਲੇ ਦੁਸ਼ਮਣ ਦੀ ਗੋਲੀ ਆ ਕੇ ਛਾਤੀ 'ਚ ਵੱਜਣੀ ਆ ਤੇ ਮਿੱਟੀ ਹੋ ਜਾਣਾ ਔਰ ਉਹ ਜਿਹੜਾ ਸਾਡਾ ਨੌਜਵਾਨ ਉੱਥੇ ਖੜਾ ਤੁਹਾਡੀ ਖਾਤਰ ਲੜ ਰਿਹਾ ਹੈ ਸਾਡੇ ਦੇਸ਼ ਦੀ ਖਾਤਰ ਲੜ ਰਿਹਾ ਹੈ ਉਹਦਾ ਲੜ ਰਹੇ ਨੇ ਉਹ ਤਾਂ ਉਥੋਂ ਰੋਜ਼ ਲਾਸ਼ਾਂ ਮੜ ਕੇ ਆ ਰਹੇ ਨੇ ਤੇ ਤੁਸੀਂ ਜਸ਼ਨ ਜਿੱਤ ਦੀਆਂ ਗੱਲਾਂ ਕਰਦੇ ਹੋ ਸੋ ਥੋੜਾ ਹੋਸ਼ ਤੋਂ ਕਮ ਲਓ ਅਕਲ ਤੋਂ ਕਮ ਲਓ ਬਾਕੀ ਮੈਂ ਗੱਲ ਸਵਾਲ ਹੋਰ ਪੁੱਛਣਾ ਚਾਹੁੰਦਾ ਤੁਸੀਂ ਇਹ ਕਿਹਾ ਮੈਂ ਅੱਜ ਇਹ ਵੀ ਇਹ ਵੀ ਸਵਾਲ ਲੋਕਾਂ ਦਾ ਹੈ ਤੁਸੀਂ ਇਹ ਕਿਹਾ ਕਿ ਅੱਜ ਜਥੇਬੰਦੀਆਂ ਕਿੱਥੇ ਨੇ ਪਾਣੀਆਂ ਦੀ ਰਾਖੀ ਦੇ ਅਸੀਂ ਇਕੱਲੇ ਹੀ ਸੰਭਾਲਾਂਗੇ ਇਹ ਕਿਹਾ ਹੈ ਇਹਦਾ ਮਤਲਬ ਇਹਨੂੰ ਜਥੇਬੰਦੀਆਂ ਘੱਟੋ ਘੱਟ ਜਥੇਬੰਦੀਆਂ ਦਾ ਅਹਿਸਾਸ ਤਾਂ ਹੋਇਆ ਨਾ ਕਿ ਜਥੇਬੰਦੀਆਂ ਹੈਗੀਆਂ ਨਹੀਂ ਜਥੇਬੰਦੀਆਂ ਕੁਝ ਕਰਦੀਆਂ ਨਹੀਂ ਪਰ ਯਾਦ ਕਰਾ ਰਿਹਾ ਮੁੱਖ ਮੰਤਰੀ ਜੀ ਅਸੀਂ ਤੁਹਾਨੂੰ ਦੋ ਵਾਰੀ ਸਰਕਾਰ ਬਣੀ ਨੂੰ ਸਿਰਫ 2 ਮਹੀਨੇ ਹੋਏ ਸੀ ਦੋ ਮੰਗ ਪੱਤਰ ਦੇਣ ਆਏ ਦੋ ਵਾਰੀ ਇੱਕ ਵਾਰੀ ਅਸੀਂ ਆਏ 25 ਮਾਰਚ 2022 ਨੂੰ ਜਿੱਦੇ ਅਸੀਂ ਗਵਰਨਰ ਨੂੰ ਮੰਗ ਪੱਤਰ ਦੇਣਾ ਸੀ ਸਾਨੂੰ ਕੋਈ ਗਵਰਨਰ ਦੇ ਨੇੜੇ ਨਹੀਂ ਜਾਣ ਦਿੱਤਾ ਰਸਤੇ 'ਚ ਰੋਕ ਲਏ ਲੋਕਾਂ ਇਹਦਾ ਮਤਲਬ ਉਹਦੇ ਉਸ ਮੰਗ ਪੱਤਰ ਨੂੰ ਪੜੋ ਉਸ ਮੰਗ ਪੱਤਰ 'ਤੇ ਅਸੀਂ ਲਿਖਿਆ ਹੈ ਕਿ ਡੈਮ ਸੇਫਟੀ ਐਕਟ ਨੂੰ ਖਤਮ ਕਰੋ ਔਰ ਪੰਜਾਬ ਦੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਜਿਹੜੀ ਮੈਂਬਰਸ਼ਿਪ ਆ ਉਹਨੂੰ ਬਹਾਲ ਕਰੋ ਉਹਨੂੰ ਕਾਮਯਾਬ ਕਰੋ ਔਰ ਉਸ ਤੋਂ ਬਾਅਦ 17 ਮਈ ਨੂੰ ਫਿਰ ਇੱਕ ਧਰਮਾ ਦਿੱਤਾ ਉਹ ਪੰਜਾਬ ਸਰਕਾਰ ਦੇ ਖਿਲਾਫ ਦਿੱਤਾ ਤੁਹਾਡਾ ਮੰਤਰੀ ਬੋਲ ਕੇ ਗਿਆ ਦੇਖੋ ਤੁਹਾਡੇ ਪਿਆ ਦਾਤਰ ਦੇ ਸਾਡਾ ਉਸ ਨੂੰ ਮੰਗ ਪੱਤਰ ਉਹ ਚ ਨਹੀਂ ਲਿਖਿਆ ਸੀ ਕਿ ਭਾਖੜਾ ਬੈਸ ਮੈਨੇਜਮੈਂਟ ਦੇ ਕੰਮ ਕਰੋ ਉਹਦੀ ਮੈਂਬਰਸ਼ਿਪ ਨੂੰ ਬਹਾਲ ਕਰੋ ਡੈਮ ਸੇਫਟੀ ਐਕਟ ਦਾ ਵਿਰੋਧ ਕਰੋ ਇਹ ਕਿਹਾ ਨਹੀਂ ਤੇ ਜੇ ਅਸੀਂ ਕਿਹਾ ਤੇ ਫਿਰ ਅੱਜ ਤਿੱਕਰ ਸੁੱਤੇ ਰਹੇ ਕੇਂਦਰ ਸਰਕਾਰ ਦੀਆਂ ਖੁਸ਼ਾਮਦਾ ਕਰਦੇ ਰਹੇ ਪੰਜਾਬ ਦਾ ਬੇੜਾ ਗਰਕ ਕਰਤਾ ਤੇ ਅੱਜ ਤੁਸੀਂ ਕਹਿੰਦੇ ਹੋ ਉੱਥੇ ਨੂਰਾ ਕੁਸ਼ਤੀ ਕਰਨ ਲੱਗੇ ਉਹਨਾਂ ਨਾਲ ਤਾਂ ਲੋਕ ਜਾਣਦੇ ਨੇ ਭਾਈ ਤੂੰ ਇੰਨਾ ਚੁੱਪ ਰਿਹਾ ਉਹਨਾਂ ਨੂੰ ਖੁੱਲ੍ਹ ਕੇ ਕੰਮ ਕਰਨ ਦਿੱਤਾ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਪੰਜਾਬ ਦਾ ਹਿੱਸੇ ਦਾ ਜੀ ਖਤਮ ਕਰਤੀ ਤੇ ਹੁਣ ਤੁਸੀਂ ਇਹ ਕਹਿੰਦੇ ਤੇ ਫਿਰ ਇਹ ਸਵਾਲ ਕਿਉਂ ਨਹੀਂ ਪੁੱਛਦੇ ਤੁਹਾਡੇ ਐਮਐਲਏ ਤੋਂ ਇਹਦਾ ਸਵਾਲ ਪੁੱਛेंगे ਲੋਕ ਕਿਉਂਕਿ ਤੁਸੀਂ ਕਿਹਾ ਸੀਗਾ ਨਾ ਇਹਨਾਂ ਨੂੰ ਸਵਾਲ ਪੁੱਛੋ ਲੀਡਰਾਂ ਤੋਂ ਪਿੰਡਾਂ ਚ ਆਇਆ ਦੋਸ਼ ਹ ਸਵਾਲ ਪੁੱਛਦੇ ਆ ਅੱਜ ਸੌਣ ਤੋਂ ਭਾਜਦੇ ਕਿਉਂ ਭਾਈ ਸੋ ਭੱਜਣ ਦੀ بجائے ਖੜ ਕੇ ਜਵਾਬ ਦਿਓ ਇਹਨਾਂ ਸਵਾਲਾਂ ਦੇ ਕਿ ਸਿੱਖਿਆ ਕ੍ਰਾਂਤੀ ਕੀ ਬਾਥਰੂਮ ਚੋਂ ਬਣਨੀ ਹੈ ਜਾਂ ਕਲਾਸਰੂਮ ਚੋਂ ਬਣਨੀ ਹੈ ਜਿੱਥੋਂ ਟੀਚਰ ਨੇ ਖੜ ਕੇ ਉਹਨਾਂ ਨੂੰ ਸਿੱਖਿਆ ਗਿਆਨ ਦੇ ਕੇ ਤੋਰਨਾ ਹੈ ਔਰ ਉੱਥੇ ਤੁਹਾਡੇ ਟੀਚਰ ਹੈ ਨਹੀਂ ਸੋ ਇਹਨਾਂ ਗੱਲਾਂ ਦੀ ਗੌਰ ਕਰਨ ਦੀ ਲੋੜ ਆ ਸਵਾਲਾਂ ਦੇ ਛੇਰੇ 'ਚ ਨਹੀਂ ਇਹਨਾਂ ਸਵਾਲਾਂ ਦੇ ਜਵਾਬ ਦਿੱਤੇ ਬਿਨਾ ਲੋਕ ਤੁਹਾਨੂੰ ਬਰਦਾਸ਼ਤ ਨਹੀਂ ਕਰਨਗੇ ਲੋਕ ਹਰ ਹਰ ਸਟੇਜ ਦੇ ਉੱਤੇ ਜਾ ਕੇ ਤੁਹਾਡੇ ਤੋਂ ਸਵਾਲ ਪੁੱਛਦੇ ਰਹਿਣਗੇ ਮੇਰੀ ਲੋਕਾਂ ਨੂੰ ਇਹ ਅਪੀਲ ਹੈ ਕਿ ਇਹਨਾਂ ਸਵਾਲਾਂ ਨੂੰ ਆਪਣੇ ਐਮ.ਐਲ.ਏ ਸਹਿਬਾਨਾਂ ਨੂੰ ਆਪਣੇ ਮੰਤਰੀ ਸਹਿਬਾਨਾਂ ਨੂੰ ਸਵਾਲ ਪੁੱਛੋਏ ਤਾਂ ਕਿ ਪਤਾ ਤਾਂ ਲੱਗੇ ਨਾ ਇਹਨਾਂ ਨੂੰ ਕਿ ਅਸੀਂ ਗਲਤੀਆਂ ਕੀ ਕਰ ਰਹੇ ਹਾਂ ਕਿ ਸੱਚਮੁੱਚ ਅਸੀਂ ਸੱਤ੍ਹਾਂ ਤੋਂ ਸਰਕਾਰ ਚਲਾ ਰਹੇ ਹਾਂ ਕਿ ਅਸੀਂ ਸੱਚਮੁੱਚ ਆਮ ਹਾਂ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਤਾ ਕਿ ਅਸੀਂ ਪੁਲਿਸ ਦੀ ਗੁੰਡਾਗਰਦੀ ਖਤਮ ਕਰਤੀ